Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੱਜ ਕਿਸਾਨ ਜਥੇਬੰਦੀ ਕੋਟ ਬੁੱਢਾ ਵੱਲੋਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਕੇਂਦਰ ਸਰਕਾਰ ਤੇ ਹਰਿਆਣਾ ਦੀ ਖੱਟਰ ਸਰਕਾਰ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਆਗੂਆਂ ਨੇ ਕਿਹਾ ਕਿ ਅੱਜ ਅਸੀਂ ਆਪਣੇ ਘਰਾਂ ਤੇ ਬਾਹਰ ਤੇ ਆਪਣੇ ਵਹੀਕਲਾਂ ਦੇ ਉੱਤੇ ਕਾਲੀਆਂ ਝੰਡੀਆਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਾਂਗੇ। ਉਹਨਾਂ ਕਿਹਾ ਕਿ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਸਾਡੇ ਕਿਸਾਨ ਭਰਾਵਾਂ ਤੇ ਅੱਥਰੂ ਗੈਸ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਸਾਡੇ ਤੇ ਕਿਸਾਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ। ਕਿਹਾ ਸ਼ੁਭਕਰਨ ਸਿੰਘ ਨੌਜਵਾਨ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਜਿਸ ਦੇ ਚੱਲਦੇ ਅੱਜ ਅਸੀਂ ਪੰਜਾਬ ਭਰ ਵਿੱਚ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਕਾਲੀਆਂ ਝੰਡੀਆਂ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਮੈਂ ਦਵਿੰਦਰ ਸਿੰਘ ਚਾਟੀਵਿੰਡ, ਜ਼ਿਲ੍ਹਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਅੱਜ ਦਾ ਜਿਹੜਾ ਪ੍ਰੋਗਰਾਮ, ਇਹ ਸਾਡਾ ਬਾਰਡਰ ਤੇ ਜਿਹੜਾ ਚੱਲ ਰਿਹਾ ਸੰਘਰਸ਼, ਉਹਦੀ ਕੜੀ ਵਜੋਂ ਉੱਥੋਂ ਐਲਾਨ ਕੀਤਾ ਸੀ, ਕਿਉਂਕਿ ਸਾਡਾ 22 ਸਾਲ ਦਾ ਭਰਾ ਸ਼ੁਭਕਰਨ, ਜਿਹੜਾ ਗੌਰਮੈਂਟ ਨੇ, ਹਰਿਆਣਾ ਗੌਰਮੈਂਟ ਨੇ ਗੋਲੀ ਮਾਰ ਕੇ ਕਤਲ ਕੀਤਾ, ਉਹਦੇ ਸੋਗ ਦੇ ਵਿੱਚ ਅੱਜ ਜਿਹੜਾ ਕਾਲੀਆਂ ਝੰਡੀਆਂ ਦੇ ਨਾਲ ਪ੍ਰਦਰਸ਼ਨ ਕਰਨਾ ਸੀ ਤੇ ਮੋਦੀ ਤੇ ਖੱਟੜ ਦਾ, ਹਰਿਆਣੇ ਦੇ ਮੁੱਖ ਮੰਤਰੀ ਦਾ ਅਸੀਂ ਪੁਤਲਾ ਫੂਕ ਕੇ ਇਹ ਵਿਰੋਧ ਕਰਨਾ ਸੀ। ਉਸ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਗੋਲਡਨ ਗੇਟ ਤੇ ਇਹਨਾਂ ਦਾ ਪੁਤਲਾ ਫੂਕ ਕੇ ਕਾਲੀਆਂ ਝੰਡੀਆਂ ਦੇ ਨਾਲ ਅਸੀਂ ਰੋਸ ਪ੍ਰਦਰਸ਼ਨ ਕੀਤਾ ਜੀ।
ਜਿਹੜਾ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਹੈ, ਬਹੁਤ ਗਲਤ ਕੀਤਾ ਜਾ ਰਿਹਾ ਹੈ। ਇਹ ਕਿਹੜਾ ਕਿਤੇ ਕੋਈ ਡੌਂਕੀ ਲਾ ਕੇ ਫੋਰਨ ਚੱਲੇ ਜਾਂ ਕੁਛ, ਇਹ ਆਪਣੇ ਹੱਕਾਂ ਤੇ ਵਿਚਾਰੇ ਬੈਠੇ ਆ। ਜਿਹੜਾ ਇਹਨਾਂ ਨੂੰ ਹੱਕ ਮੰਗਦਾ, ਉਹਨਾਂ ਨਾਲ ਇਸ ਤਰ੍ਹਾਂ ਕਰਦੇ। ਇਹਨਾਂ ਦਾ ਇੱਕ ਨੌਜਵਾਨ ਕਿਸਾਨ ਵੀਰ ਜਿਹੜੇ ਹੱਕਾਂ ਤੇ ਆਪਣੀ ਆਪਣੀ ਜਾਨ ਗਵਾ ਗਿਆ ਹੈ, ਉਹਦਾ ਵੀ ਅੱਜ ਕੁਛ ਨਹੀਂ ਬਣ ਰਿਹਾ। ਨਾ ਸਰਕਾਰ ਉੱਤੇ, ਪੰਜਾਬ ਸਰਕਾਰ ਵੀ ਮੈਂ ਅਪੀਲ ਕਰਦਾ ਨਾ ਉਹਨਾਂ ਤੇ ਕਾਰਵਾਈ ਕਰੇ, ਉਹਦੀ ਵਿਚਾਰੇ ਦੀ ਜਿਹੜੀ ਸੰਸਕਾਰ ਹੋਣ ਵਾਲਾ ਬਣੇ, ਉਹਦਾ ਜੋ ਮੰਗਾਂ ਵਾ ਉਹਨਾਂ ਦੇ ਪਰਿਵਾਰ ਨੂੰ ਦਿੱਤੀਆਂ ਜਾਣ। ਔਰ ਇਹਨਾਂ ਦੇ ਜਿਹੜੇ ਵੀ ਹੈ, ਜਦੋਂ ਮੀਟਿੰਗ ਦਾ ਦੌਰ, ਮੀਟਿੰਗ ਦਾ ਦੌਰ, ਮੀਟਿੰਗਾਂ ਦਾ ਕੀ ਹੈ, ਜਦੋਂ ਇੱਕ ਵਾਰੀ ਮੀਟਿੰਗ ਹੋ ਗਈ, ਸਿੱਟਾ ਤੇ ਉਹੀ ਨਿਕਲਣਾ। ਜਦੋਂ ਆਪਣੀ ਕੈਬਨਿਟ 'ਚ ਬਹਿ ਕੇ ਇਹਨਾਂ ਦੇ ਜਿਹੜੇ ਮੰਗਾਂ ਵਾ ਕਿਸਾਨਾਂ ਵੀਰਾਂ ਦੀਆਂ, ਉਹ ਮੰਨੀਆਂ ਜਾਣ। ਔਰ ਰੋਜ਼ ਇਹਨਾਂ ਨੂੰ ਕੋਈ ਨਾ ਕੋਈ, ਕੋਈ ਨਾ ਕੋਈ ਮਤਲਬ ਝਾਂਸਾ ਦੇ ਕੇ ਇਹਨਾਂ ਨੂੰ ਉਠਾਇਆ ਜਾਂਦਾ ਕਿ ਅਸੀਂ ਅੱਜ ਕਰ ਰਹੇ ਹਾਂ, ਅੱਜ ਕਰ ਰਹੇ ਹਾਂ, ਪਰ